ਸਾਡੇ ਮਾਨਯੋਗ ਸੀਐਮ ਸਾਹਿਬ ਦੇ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਹੈ ਉਹਦੇ ਚ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਵੱਲੋਂ ਬਹੁਤ ਵੱਡੀਆਂ ਕਾਮਯਾਬੀਆਂ ਹੋਈਆਂ ਹਨ ਡਰੱਗ ਫਰੰਟ ਤੇ ਜਿਵੇਂ ਕਿ ਤੁਹਾਡਾ ਟਾਈਮ ਟੂ ਟਾਈਮ ਸ਼ੇਅਰ ਕਰਦੇ ਰਹੇ ਆ ਔਰ ਜੋ ਕ੍ਰੋਸ ਦੀ ਬਾਰਡਰ ਡਰੋਨ ਰਾਹੀਂ ਵੀ ਜਿਹੜੀਆਂ ਵੱਡੀਆਂ ਕਨਸਾਈਨਮੈਂਟਸ ਆਈਆਂ ਉਹ ਵੀ ਬਹੁਤ ਵੱਡੀਆਂ ਗਈਆਂ ਇਸ ਤੋਂ ਇਲਾਵਾ ਮ्युनਿਸਪਲ ਕਾਰਪੋਰੇਸ਼ਨ ਵੱਲੋਂ ਜਿਹੜੇ ਡਰੱਗ ਸਮਗਲਰਸ ਨੇ ਔਰ ਉਹਨਾਂ ਦੇ ਜਿਹੜੇ ਇਲੀਗਲ ਮਨੀ ਨਾਲ ਬਣਾਈਆਂ ਹੋਈਆਂ ਆ ਪ੍ਰੋਪਰਟੀਆਂ ਨੇ ਸਪੈਸ਼ਲੀ ਦੇ ਘਰ ਵਗੈਰਾ ਬਣਾਏ ਨੇ ਉਹਨਾਂ ਦੀ ਡੈਮੋਲੇਸ਼ਨ ਵਾਸਤੇ ਆ ਕੇ ਇੱਥੇ ਮੰਦਰ ਵਾਲਾ ਬਾਜ਼ਾਰ ਹੈ ਸੁਲਤਾਨਵਿੰਦ ਰੋਡ Ghana B Division ਦੇ ਏਰੀਏ ਦੇ ਵਿੱਚ ਇੱਥੇ ਆਇਆ بڑا ਨੋਟੋਰੀਅਸ ਪਰਿਵਾਰ ਹੈ ਜੇ ਆਪਾਂ ਦੇਖਿਆ ਜਾਵੇ ਦੋ ਸਿਸਟਰਸ ਤੇ ਇੱਕ ਬ੍ਰਦਰ ਹੈ ਮਨਮੋਲ ਜਿਹਦੀ ਉਮਰ ਤਕਰੀਬਨ 34 ਸਾਲ ਹੈ ਸੋਨੀਆ ਉਹਦੀ ਭੈਣ ਹੈ 24 ਸਾਲ ਦੀ ਤੇ ਭਰਾ ਹੈਗਾ ਗੁਰਦਗਨ ਦੀ 25 ਸਾਲ ਦਾ ਇਹ ਪਿੱਛੋਂ ਵੈਸੇ ਮਕਬੂਲਪੁਰੇ ਦੇ ਨੇ ਤੇ ਇੱਥੇ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਇਹਨਾਂ ਦੀ ਜਿਹੜੀ ਹੈ ਨਟੋਰੀਅਸ ਐਕਟੀਵਿਟੀਜ਼ ਨੋਟਿਸ ਚ ਆਈਆਂ ਔਰ ਪਰਚੇ ਵੀ ਇਹਨਾਂ ਦੇ ਪੁਲਿਸ ਨੇ ਦਿੱਤੇ ਆ ਰੀਸੈਂਟਲੀ ਉਹ ਕੋਈ ਛੋਟੀ ਸਪਲਾਈ ਕਰਕੇ ਇੱਥੇ ਲੋਕਾਂ ਦੇ ਵਿੱਚ ਕਾਫੀ ਇਹਨਾਂ ਦੀ ਬਦਨਾਮੀ ਹੈ ਔਰ ਪਬਲਿਕ ਕਾਫੀ ਇਸ ਗੱਲ ਤੋਂ ਪਰੇਸ਼ਾਨ ਸੀ ਕਿ ਕੀ ਕਰ ਰਹੇ ਨੇ ਉਹ ਇਹ ਬੜਾ ਅੱਛਾ ਇੱਕ ਸਟੈਪ ਮੈਨੂੰ ਮੰਨਦਾ 19ਵੀਂ ਡਿਮੋਲਿਸ਼ਨ ਹੈ 19 ਇਹਨੂੰ ਕਹਿ ਸਕਦੇ ਆ ਇਸ ਤੋਂ ਪਹਿਲਾਂ 18 ਡਿਮੋਲਿਸ਼ਨ ਜਿਹੜੀਆਂ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਆਰਡਰ ਕੀਤੇ ਗਏ ਸਾਡੇ ਤੋਂ ਪੁਲਿਸ ਸਹਾਇਤਾ ਮੰਗੀ ਕਿ ਉੱਥੇ ਅਸੀਂ ਦਿੰਨੇ ਔਰ ਮੈਂ ਖੁਦ ਇੱਥੇ ਐਸੇ ਕਰਕੇ ਆਇਆ ਤਾਂ ਕਿ ਲਾਊਡ ਐਂਡ ਕਲੀਅਰ ਮੈਸੇਜ ਜਿਹੜਾ ਉਹ ਆਪਣੇ ਸਾਰੇ ਸਮਾਜ ਦੇ ਵਿੱਚ ਜਾ ਸਕੇ ਕਿ ਜਿਹੜੀ ਇਹੋ ਜੀ ਡਰੱਗ ਦੀ ਮਨੀ ਨਾਲ ਕਮਾਈਆਂ ਹੋਈਆਂ ਜਿਸਾਨ ਨੇ ਉਹਨਾਂ ਦੀ ਹਸ਼ਰ ਜਿਹੜਾ ਲਾਸਟ ਤੇ ਐਂਡ ਰਿਜ਼ਲਟ ਇਹੀ ਹੁੰਦਾ ਜੋ ਤੁਸੀਂ ਹੁਣ ਇੱਥੇ ਸਾਹਮਣੇ ਆਪਾਂ ਦੇਖ ਰਹੇ ਆ ਜੇ ਆਪਾਂ ਇਹਨਾਂ ਦਾ ਪਿਛੋਕੜ ਦੇਖੀਏ ਤਾਂ ਐਫ ਆਈ ਆਰ ਨੰਬਰ 223 ਹੈ 23925 ਦੇ ਵਿੱਚ ਐਨ ਡੀ ਪੀ ਐਸ ਐਕਟ ਦੀ ਇਹਦੇ ਚ 20 ਗ੍ਰਾਮ ਹੀਰੋਇਨ ਮੈਡੀਸਿਨ ਮੋਲ ਤੇ ਗਗਨਦੀਪ ਦੋਨੋਂ ਬ੍ਰਦਰ ਸਿਸਟਰ ਤੋਂ ਫਿਰ 170 ਨੰਬਰ ਐਫ ਆਈ ਆਰ ਹੈ 18825 ਦੀ ਇਹ ਵੀ ਬੀ ਡਿਵੀਜ਼ਨ ਦੀ ਹੈ 10 ਗ੍ਰਾਮ ਮਿਲੀ ਇਹਨਾਂ ਦੀ ਸਿਸਟਰ ਸੋਨੀਆ ਤੋਂ ਤੁਸੀਂ ਜੇ ਆਪਾਂ ਨਜ਼ਰ ਮਾਰੀਏ ਤਾਂ ਸਾਰਾ ਪਰਿਵਾਰ ਹੀ ਮਦਰ ਫਾਦਰ ਵੀ ਇਹਨਾਂ ਦੇ ਨਾਲ ਰਹਿੰਦੇ ਨੇ ਉਹ ਸਾਰੇ ਇਹ ਬੈਟ ਕਰਦੇ ਇਸ ਚੀਜ਼ ਨੂੰ ਕਿ ਇਹ ਕੰਮ ਕਰਨ ਵਾਲੇ ਤੇ ਇਸੇ ਕਰਕੇ ਸਾਰੇ ਪਬਲਿਕ ਵੀ ਇਸ ਗੱਲ ਤੇ ਬੜੀ ਉਹਨਾਂ ਨੇ ਇਤਰਾਜ਼ ਵੀ ਜਤਾਇਆ ਔਰ ਅੱਜ ਮੈਂ ਦੇਖ ਰਿਹਾ ਸਰ ਸਾਹਿਬ ਦਾ ਸਾਹਮਣੇ ਜਿਹੜੇ ਪਬਲਿਕ ਦੇ ਲੋਕ ਖੜੇ ਨੇ ਕਿੱਦਾਂ ਉਹ ਉਹਨੂੰ ਹਨਾਰਾ ਦੇ ਰਹੇ ਨੇ ਗੱਲ ਨੂੰ ਕਿ ਸੱਚ ਹੈ ਗੱਲ ਕਿ ਵਾਕਈ ਇਹਦੇ ਨਾਲ ਸਟਰੋਂਗ ਮੈਸੇਜ ਜਾਣਾ ਬੜਾ ਜ਼ਰੂਰੀ ਹੈ ਕਿ ਇਹਨਾਂ ਬੰਦਿਆਂ ਵਾਸਤੇ ਸਮਾਜ ਦੇ ਵਿੱਚ ਕੋਈ ਜਗ੍ਹਾ ਮਦਰ ਫਾਦਰ ਤੇ ਕਿ ਮਾਹਰ ਦਾ ਜਸਾ ਉਹਦੇ ਮਦਰ ਫਾਦਰ ਕਿਸ ਕੋ 20 ਗ੍ਰਾਮ 14 ਗ੍ਰਾਮ ਤੇ ਸ਼ਰਚ ਕਾਫੀ ਕਿਸ ਕੈਟੇਗਰੀ ਦਾ ਹੈ ਨਹੀਂ ਆ ਜਾਣਗੇ ਜੀ ਬਿਕੋਜ਼ ਇਹ ਹਟ ਨਹੀਂ ਵੇ ਨਟੋਰੀਅਸ ਨੇ ਫੜਿਆ ਚਾਹੇ ਇੱਕ ਦੋ ਵਾਰ ਹੀ ਗਏ ਆ ਬਟ ਕੰਮ ਇਹੀ ਕਰ ਰਹੇ ਨੇ ਉਹਨੂੰ ਮੱਲਾਵਾਸੀ ਦੱਸਣਗੇ ਸਾਡੇ ਕੋਲ ਇਨਪੁਟ ਜਿਹੜੀ ਆਈ ਸੀ ਉਹਦੇ ਤੇ ਤੈਅ ਤੀ ਕਾਰਵਾਈ ਕੀਤੀ ਗਈ ਹੈ ਮਦਰ ਫਾਦਰ ਦੇ ਖਿਲਾਫ ਅਜੇ ਕੋਈ ਕੇਸ ਨਹੀਂ ਔਨ ਰਿਕਾਰਡ ਇੱਕ ਵਾਰ ਕੀ ਹੁੰਦਾ ਕਿ ਬੰਦਾ ਸਪਲਾਈ ਕਰਦਾ ਰਹਿੰਦਾ ਫੜੇ ਨਹੀਂ ਜਾਂਦਾ ਜੋ ਜਦੋਂ ਵੀ ਫੜੇ ਗਏ ਉਦੋਂ ਐਕਸ਼ਨ ਹੋਇਆ ਉਹ ਤੁਹਾਨੂੰ ਮੈਂ ਸਿਰਫ ਰਿਕਾਰਡ ਰਾਹੀਂ ਦੱਸ ਰਹੇ ਪਰ ਇਹ ਬੇਸਿਕਲੀ ਬਦਨਾਮ ਲੋਕ ਨੇ ਔਰ ਇੱਕ ਅੰਮ ਕਰਦੇ ਅੱਛਾ ਸਰ ਇਹ ਕਿੰਨੀ ਦੇਰ ਤੋਂ ਕਰਦੇ ਪਏ ਸੀ ਅ ਅੱਜ ਤੋਂ ਸਮਾਂ ਪਿਛੇ ਦੇਖੋ ਆਪਾਂ ਇਹ ਗੱਲ ਤਾਂ ਮੈਨੂੰ ਇਹ ਕਹਿਸਾ ਸਾਡੇ ਕੋਲ ਜਦੋਂ ਇਹ ਇਨਫੋਰਮੇਸ਼ਨ ਆਈ ਸੀ 8ਵੇਂ 9ਵੇਂ ਮਹੀਨੇ ਚ ਉਦੋਂ ਕਾਰਵਾਈ ਇੱਥੇ ਕੀਤੀ ਗਈ ਸੀ ਐਸ ਐਚਓ ਬੀ ਡਿਵੀਜ਼ਨ ਵੱਲੋਂ ਤੇ ਇਹਦਾ ਮਤਲਬ ਪਿੱਛੋਂ ਇਹ ਕੰਮ ਕਰਦੇ ਆ ਰਹੇ ਔਰ ਹੌਲੀ ਹੌਲੀ ਸੁਰਖ ਦੀ ਗੱਲ ਪਬਲਿਕ ਵੀ ਦੱਸਣ ਲੱਗੇ ਟਾਈਮ ਲਾ ਦਿੰਦੀ ਆ ਪੁਲਿਸ ਕੋ ਇਨਫੋਰਮੇਸ਼ਨ ਨਹੀਂ ਕਈ ਵਾਰੀ ਆਉਂਦੀ ਸਰ ਇੱਕ ਵਾਰ ਇਹ ਨਹੀਂ ਇਹ ਦੇਖਣਾ ਪਏਗਾ ਮੈਂ ਇਨਾ ਡਿਟੇਲ ਚ ਨਹੀਂ ਅਸੀਂ ਦੇਖਿਆ ਸਰ ਇਹਦਾ ਮਤਲਬ ਦਾਇਰਾ ਖੋਲਦਾ ਹੁਣ ਤੁਸੀਂ ਕਿ ਮਤਲਬ ਹੁਣ ਜਿਹੜੀ ਅੱਗੇ ਪਹਿਲਾਂ ਜਿਹੜੀ ਸੀ ਤੁਸੀਂ ਵੱਡੇ ਕ੍ਰਾਈਮਨਲ ਕੋ 4 ਕਿਲੋ 22 ਕਿਲੋ 32 ਕਿਲੋ ਨਾਲੋਂ ਜ਼ਿਆਦਾ ਮਤਲਬ ਹੁਣ ਦਾਇਰਾ ਜਿਹੜਾ ਇਹ ਕੰਮ ਕਰਦਾ ਨਾ ਦਾਇਰਾ ਦੀ ਗੱਲ ਨਹੀਂ ਜੀ ਤੁਸੀਂ ਦੇਖੋ ਨਾ ਇਹ ਮਕਾਨ ਕਿੰਨਾ ਅਲੀਸ਼ਾਨ ਹੈ ਕੋ ਮੈਨਜ਼ ਆਫ ਆਪਾਂ ਮੈਨ ਇਹ ਦੇਖ ਰਹੇ ਆ ਕਿ ਬੰਦੇ ਦੇ ਕੋਲ ਸੋਰਸ ਆਫ ਇਨਕਮ ਕੀ ਹੈ ਨਾ ਸਰ ਇਹ ਪੈਸੇ ਕਿੱਥੋਂ ਬਣਾਇਆ ਗਿਆ ਜੀ ਨੇਚਰਲੀ ਜੇ ਆਪਾਂ ਚਾਹੇ ਬੰਦੇ ਦੇ ਕਈ ਵਾਰ ਰਿਕਵਰੀ ਘੱਟ ਵੀ ਹੁੰਦੀ ਹੈ ਪਰ ਪੈਸੇ ਉਹਦੇ ਕੋਲ ਇੰਨੇ ਆ ਰਹੇ ਉਹਨੇ ਤਾਂ ਹੀ ਮਕਾਨ ਬਣਾਇਆ ਅਦਰਵਾਈ ਕੰਮ ਹੀ ਨਹੀਂ ਕਰ ਰਹੇ ਇਹਨਾਂ ਮਾਪੇ ਕੋਈ ਕੰਮ ਕਰ ਰਹੇ ਨਹੀਂ ਐਸ ਲਈ ਸਰ ਕਿੱਥੇ ਹੈਗੇ ਨਹੀਂ ਐਸ ਲਈ ਐਸ ਲਈ ਕਿੱਥੇ ਨੇ ਆ ਇਹ ਬੇਲਤੇ ਨੇ ਹੁਣ ਐਸੋੜੇ ਹੋਸੋ ਦਾ ਕਿੱਥੇ ਹੋਣਗੇ ਬਟ ਬੇਸਿਕਲੀ ਜਿਹੜੀ ਇਲੀਗਲ ਚੀਜ਼ ਹੈ ਜੋ ਕਾਰਪੋਰੇਸ਼ਨ ਲੱਗੀ ਹੋਤੀ ਅਸੀਂ ਨਾਲ ਉਹਨਾਂ ਦੇ ਖੜੇ ਆ ਕੇ ਸੋ ਦੈਟ ਇੱਕ ਸਟਰੋਂਗ ਮੈਸੇਜ ਇੱਥੇ ਜਾ ਸਕੇ ਔਰ ਲੋਕਾਂ ਨੂੰ ਇਹ ਪਤਾ ਲੱਗ ਸਕੇ ਕਿ ਡਰੱਗ ਵਾਲੇ ਲੋਕਾਂ ਦੇ ਚਾਹੇ ਉਹ ਪ੍ਰਾਪਰਟੀ ਬਣਾ ਲੈਣ ਕੋਈ ਜਗ੍ਹਾ ਨਹੀਂ ਹੈ ਸਰ